ਦੁਨੀਆ ਭਰ ਦੇ ਇਸਲਾਮਿਕ ਦੇਸ਼ਾਂ ਨਾਲ ਦੋਸਤੀ ਦਾ ਡਰਾਮਾ ਕਰਨ ਵਾਲੇ ਚੀਨ ਨੇ ਆਪਣੇ ਦੇਸ਼ ’ਚ ਮਸਜਿਦਾਂ ’ਤੇ ਕਹਿਰ ਵਰ੍ਹਾਇਆ ਹੈ। ਪਿਛਲੇ ਪੰਜ ਸਾਲਾਂ ’ਚ ਚੀਨ ਦੀਆਂ ਪਝੱਤਰ ਫੀਸਦੀ ਮਸਜਿਦਾਂ ਨੂੰ ਜਾਂ ਤਾਂ ਢਾਹ ਦਿੱਤਾ ਗਿਆ ਹੈ ਜਾਂ ਤਾਂ ਉਨ੍ਹਾਂ ਦੀ ਦਿੱਖ ’ਚ ਤਬਦੀਲੀ ਕਰ ਦਿੱਤੀ ਗਈ ਹੈ। ਅੰਗਰੇਜ਼ੀ ਅਖਬਾਰ ਫਾਈਨੈਂਸ਼ੀਅਲ ਟਾਈਮਜ਼ ਨੇ ਚੀਨ ਦੀਆਂ ਮਸਜਿਦਾਂ ਦੀ ਵੀਡੀਓ ਵਿਸ਼ਲੇਸ਼ਣ ਦੀ ਰਿਪੋਰਟ ਜਾਰੀ ਕੀਤੀ ਹੈ। ਸੈਟੇਲਾਈਟ ਡਾਟਾ ’ਤੇ ਆਧਾਰਿਤ ਇਸ ਰਿਪੋਰਟ ’ਚ ਤੇਈ ਸੌ ਬਾਰਾਂ ਮਸਜਿਦਾਂ ਦਾ ਵਿਸ਼ਲੇਸ਼ਣ ਕੀਤਾ ਗਿਆ ਹੈ। ਦੋ ਹਜ਼ਾਰ ਅਠਾਰਾਂ ਤੋਂ ਬਾਅਦ ਇਨ੍ਹਾਂ ਮਸਜਿਦਾਂ ’ਚੋਂ ਪਝੱਤਰ ਫੀਸਦੀ ਦੀ ਦਿੱਖ ਬਦਲ ਦਿੱਤੀ ਗਈ ਹੈ। ਇਸ ਰਿਪੋਰਟ ਮੁਤਾਬਕ ਸਤਾਰਾਂ ਸੌ ਚੌਦਾਂ ਮਸਜਿਦਾਂ ਦੀ ਦਿੱਖ ’ਚ ਜਾਂ ਤਾਂ ਬਦਲਾਅ ਕੀਤਾ ਗਿਆ ਹੈ ਜਾਂ ਉਨ੍ਹਾਂ ਨੂੰ ਢਾਹ ਦਿੱਤਾ ਗਿਆ ਹੈ ਜਾਂ ਛੋਟਾ ਕਰ ਦਿੱਤਾ ਗਿਆ ਹੈ। ਸਰਕਾਰ ਦੀ ਦਲੀਲ ਹੈ ਕਿ ਮਸਜਿਦਾਂ ਦੇ ਡਿਜ਼ਾਈਨ ਇਸ ਤਰੀਕੇ ਨਾਲ ਬਣਾਏ ਜਾ ਰਹੇ ਨੇ ਤਾਂ ਕਿ ਉਹ ਚੀਨੀ ਸੱਭਿਆਚਾਰ ਦੇ ਨਾਲ ਘੁਲ ਮਿਲ ਸਕਣ। ਨਿੰਗਸ਼ੀਆ ਇਲਾਕੇ ਦੇ ਵਿੱਚ ਨੱਬੇ ਫੀਸਦੀ ਮਸਜਿਦਾਂ ’ਚ ਬਦਲਾਅ ਕੀਤਾ ਗਿਆ ਹੈ, ਜਦੋਂ ਕਿ ਉੱਤਰ ਪੱਛਮੀ ਸੂਬੇ ਗਾਂਸੂ ਦੀਆਂ ਅੱਸੀ ਫੀਸਦੀ ਮਸਜਿਦਾਂ ਦੇ ਵਿੱਚ ਬਦਲਾਅ ਕਰ ਦਿੱਤਾ ਗਿਆ ਹੈ। ਬੀਜਿੰਗ ਦੀ ਦੋਦੀਆ ਮਸਜਿਦ ਉੱਤਰੀ ਚੀਨ ਦੀਆਂ ਸਭ ਤੋਂ ਵੱਡੀਆਂ ਮਸਜਿਦਾਂ ’ਚੋਂ ਇੱਕ ਸੀ, ਪਰ ਹੁਣ ਇਸ ਮਸਜਿਦ ਦਾ ਆਕਾਰ ਬਦਲ ਦਿੱਤਾ ਗਿਆ ਹੈ। ਮਸਜਿਦ ਦੇ ਗੁੰਬਦ ਹਟਾ ਕੇ ਇਸ ਦੀ ਦਿੱਖ ਅਰਬ ਆਰਕੀਟੈਕਟ ਕੋਲੋਂ ਬਦਲ ਕੇ ਵੱਖਰੀ ਦਿੱਖ ਦਿੱਤੀ ਗਈ ਹੈ। ਇਸ ਤੋਂ ਪਹਿਲਾਂ ਇਹ ਧਾਰਨਾ ਸੀ ਕਿ ਚੀਨ ਦੇ ਉੱਤਰ ਪੱਛਮੀ ਖੇਤਰ ਸ਼ਿਨਜਿਆਂਗ ਇਲਾਕੇ ’ਚ ਹੀ ਮਸਜਿਦਾਂ ’ਤੇ ਇਹ ਕਾਰਵਾਈ ਹੋ ਰਹੀ ਹੈ, ਪਰ ਇਸ ਰਿਪੋਰਟ ’ਚ ਇਹ ਖੁਲਾਸਾ ਕੀਤਾ ਗਿਆ ਹੈ ਕਿ ਪੂਰੇ ਚੀਨ ’ਚ ਮਸਜਿਦਾਂ ’ਤੇ ਇਸ ਤਰ੍ਹਾਂ ਦੀ ਕਾਰਵਾਈ ਹੋਈ ਹੈ ਅਤੇ ਮਸਜਿਦਾਂ ਦੀ ਦਿੱਖ ਬਦਲ ਦਿੱਤੀ ਗਈ ਹੈ ਜਾਂ ਉਨ੍ਹਾਂ ਨੂੰ ਤਬਾਹ ਕਰ ਦਿੱਤਾ ਗਿਆ ਹੈ। ਕੁਝ ਮਸਜਿਦਾਂ ਦੇ ਡਿਜ਼ਾਈਨ ਚੀਨ ਦੇ ਆਰਕੀਟੈਕਟ ਵਾਂਗ ਕਰ ਦਿੱਤੇ ਗਏ ਨੇ। ਅਤੇ ਅਮਰੀਕਾ 'ਚ ਰਹਿ ਰਹੇ ਚੀਨੀ ਮੁਸਲਮਾਨ ਅਤੇ ਚੀਨ 'ਚ ਮੁਸਲਿਮ ਅਧਿਕਾਰਾਂ ਨੂੰ ਲੈ ਕੇ ਮੁਹਿੰਮ ਚਲਾਉਣ ਵਾਲੇ ਮਾਂਜ਼ੂ ਨੇ ਕਿਹਾ ਹੈ ਕਿ ਚੀਨ 'ਚ ਇਸਲਾਮਿਕ ਸੱਭਿਆਚਾਰ ਦੇ ਅੰਤ ਦੀ ਸ਼ੁਰੂਆਤ ਹੈ। ਇੱਕ ਹੋਰ ਚੀਨੀ ਮੁਸਲਮਾਨ ਡਿੰਗ ਨੇ ਕਿਹਾ ਕਿ ਜਦੋਂ ਮਸਜਿਦਾਂ ਨੂੰ ਜ਼ਬਰਦਸਤੀ ਢਾਹਿਆ ਜਾ ਰਿਹਾ ਹੈ ਅਤੇ ਉਨ੍ਹਾਂ ਦੀ ਦਿੱਖ ਬਦਲੀ ਜਾ ਰਹੀ ਹੈ ਤਾਂ ਅਜਿਹਾ ਲੱਗਦਾ ਹੈ ਜਿਵੇਂ ਕਿਸੇ ਨੇ ਮੇਰਾ ਘਰ ਢਾਹ ਦਿੱਤਾ ਹੋਵੇ। ਇਹ ਧਰਮ ਨੂੰ ਖਤਮ ਕਰਨ ਦੀ ਪ੍ਰਕਿਰਿਆ ਦਾ ਹਿੱਸਾ ਹੈ।
Subscribe to One India channel and never miss an update.